ਮੈਨੂੰ ਸਰਕਾਰੀ ਨੌਕਰੀ ਮਿਲ ਗਈ ਓਏ, ਦੇਖ ਲੈ ਇੰਨੀ ਮਿਹਨਤ ਕਰੀ ਸੀ, ਰੱਬ ਨੇ ਰੰਗ ਲਾਤੇ।
ਚੱਲ ਫਿਰ ਵਧਾਈਆਂ ਤੈਨੂੰ।
ਚੱਲ ਠੀਕ ਹੈ, ਸਰਟੀਫਿਕੇਟ ਮਿਲਣਾ ਮੈਨੂੰ, ਸਨਮਾਨਿਤ ਕਰਨਾ, ਜੁਆਇਨਿੰਗ ਹੈ ਮੁੜ ਕੇ ਮੇਰੀ।
ਬਾਬਾ ਜੀ।
ਹਾਂ ਬੱਚਾ।
ਮੇਰੇ ਦੋਸਤ ਨੂੰ ਨਾ ਨੌਕਰੀ ਨਾ ਮਿਲੇ ਜੀ, ਉਹਦਾ ਨਾਸ ਹੋ ਜੇ ਜੀ, ਉਹਦਾ ਕੋਈ ਹੱਲ ਕਰੋ ਜੀ।
ਉਹ ਕਰ ਦਾਂਗੇ ਹੱਲ ਬੱਚਾ, ਕਿਉਂ ਘਬਰਾਈ ਜਾਂਦਾ ਹੈ? ਪਰ ਰੁਪਈਆ 5100 ਲੱਗੂ, 5100, ਤੇ ਇੱਕ ਉਹਦੀ ਫੋਟੋ।
ਫੋਟੋ ਤਾਂ ਮੈਂ ਤੁਹਾਨੂੰ ਭੇਜ ਦੂੰਗਾ ਜੀ। ਆ ਲਓ ਬਾਬਾ ਜੀ 5100 ਰੁਪਈਆ, ਪਰ ਹੱਲ ਕੱਢੋ ਜੀ ਮੇਰਾ।
ਹੱਲ ਤੇਰਾ ਕੱਢਤਾ ਬੱਚਾ, ਉਹਨੂੰ ਨੌਕਰੀ ਨਹੀਂ ਮਿਲਦੀ, ਬੇਫਿਕਰ ਹੋ ਜਾ, ਜਾ ਸੌਂ ਜਾ, ਘਰੇ ਜਾ ਕੇ ਕਰ ਦਾਂਗੇ ਬਾਰੇ ਨਿਆਰੇ।
ਠੀਕ ਹੈ ਬਾਬਾ ਜੀ, ਕਿਰਪਾ ਕਰਿਓ।
ਇਹਨੇ ਕੀ ਕਿਰਪਾ ਕਰਨੀ ਆ ਠੱਗ ਨੇ, ਨੌਕਰੀ ਮੈਨੂੰ ਮਿਲ ਗਈ ਆ, ਮੇਰੇ ਸਰਟੀਫਿਕੇਟ ਆ, ਮਿਹਨਤ ਕੀਤੀ ਆ, ਤੂੰ ਵੀ ਮਿਹਨਤ ਕਰ, ਪਰਮਾਤਮਾ ਇੱਕ ਦਿਨ ਲਾਜ਼ਮੀ ਸੁਣੂਗਾ। ਉਹ ਇਹ ਖਾ ਗਏ ਪੰਜਾਬ ਨੂੰ ਲੁੱਟ ਕੇ, ਪਰ ਖਾਦਾ ਪਤਾ ਕਿਉਂ ਆ? ਤੁਹਾਡੇ ਵਰਗੇ ਲੋਕਾਂ ਕਰਕੇ, ਜਿਹੜੇ ਤੁਸੀਂ ਉਹਨਾਂ ਕੋਲ ਆ ਕੇ ਚੌਂਕੀਆਂ ਭਰਦੇ ਹੋ, ਇਹਨਾਂ ਦੇ ਪੈਰਾਂ 'ਚ ਪੈਂਦੇ ਹੋ ਆਗੇ। ਉਹ ਇਹਨਾਂ ਕੋਲੇ ਕੁਝ ਨਹੀਂ ਆ, ਪੈਸੇ ਫੜ ਕੇ ਆ, ਉਹਦਾ ਸੌਦਾ ਲੈ ਆ।
ਬਾਈ ਮੈਥੋਂ ਹੋ ਗਈ ਗਲਤੀ ਯਾਰ, ਮੈਂ ਨਾ ਤੇਰੀ ਨੌਕਰੀ ਦੀ ਗੱਲ ਸੁਣ ਕੇ ਮੈਨੂੰ ਹੋ ਗਿਆ ਬਾਈ ਮਚੇਵਾ, ਮੈਨੂੰ ਕਰਦੇ ਮਾਫ ਬਾਈ ਬਣ ਕੇ। ਉਰੇ ਫੜਾਓ 5100 ਰੁਪਇਆ, ਮੈਂ ਸੌਦਾ ਲੈ ਕੇ ਆਉਣਾ, ਨਾਲੇ ਚੁੱਪ ਕਰਕੇ ਆਪਦੀ ਗੱਦੀ ਚੱਕ ਲੈ।